ਸਤਿ ਸ਼੍ਰੀ ਅਕਾਲ ਮੇਰੇ ਵੀਰਿਓ ਤੇ ਭੈਣੋ, ਮੈਂ ਲਵਪ੍ਰੀਤ ਜਟਾਣਾ। ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ, ਖੁਦ ਦਾ ਜਿਹੜਾ ਮਤਲਬ ਮੇਰਾ ਐਕਸਪੀਰੀਅੰਸ ਕੀਤਾ ਹੋਇਆ ਮੇਰੇ ਮੋਮ ਦਾ, ਮੇਰੀ ਸੱਸ ਦਾ, ਹੈ ਨਾ, ਉਹ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਆਪਾਂ ਮਤਲਬ ਸਾਰੇ ਆਪਣੇ ਪੰਜਾਬ ਦੇ ਵਿੱਚ ਸਾਰੇ ਕੋਈ ਕਹਿੰਦੇ ਆ ਕਿ ਮੁੰਡੇ ਹੋਣੇ ਚਾਹੀਦੇ ਆ, ਮੁੰਡੇ ਹੋਣੇ ਚਾਹੀਦੇ ਆ, ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦੀ, ਕਿਉਂਕਿ ਮੇਰੇ ਖੁਦ ਦੇ ਤਿੰਨ ਬੇਟੀਆਂ ਏ। ਕਿਉਂਕਿ ਜਦੋਂ ਆਪਣੇ ਬੇਟੀਆਂ ਹੋ ਗਈਆਂ ਤਾਂ ਆਪਣੇ ਮੁੰਡੇ ਆ ਜਿਹੜੇ ਉਹ ਤਾਂ ਸਮਝ ਲਓ ਕਿਤੇ ਉਹਨਾਂ ਤੋਂ ਵੀ ਵੱਡੇ ਹੋਏ ਪਏ ਆ। ਜਿਹੜੇ ਆਪਣੇ ਜਵਾਈ ਹੁੰਦੇ ਆ ਉਹ ਆਪਣੀ ਗੱਲ ਸੁਣ ਲੈਂਦੇ ਆ, ਉਹਨਾਂ ਨੂੰ ਆਪਾਂ ਝਿੜਕ ਵੀ ਦਈਏ, ਕੁਛ ਉਹਨਾਂ ਨੂੰ ਕੁਛ ਕਹਿ ਦਈਏ, ਉਹ ਆਪਣੀ ਗੱਲ ਸੁਣ ਲੈਂਦੇ ਆ, ਕੁਛ ਨਹੀਂ ਬੋਲਦੇ, ਅੱਗੋਂ ਉਹਨਾਂ ਨੇ ਜਵਾਬ ਨਹੀਂ ਦੇਣਾ, ਉਹਨਾਂ ਨੇ ਐਂ ਕਹਿ ਦੇਣਾ ਠੀਕ ਆ ਮੰਮੀ, ਠੀਕ ਆ ਡੈਡੀ। ਅਤੇ ਜਿਹੜੇ ਆਪਣੇ ਖੁਦ ਦੇ ਪੁੱਤ ਜੰਮਿਆ ਹੋਊਗਾ, ਹੈ ਨਾ, ਆਪਾਂ ਉਹਨੂੰ ਕੋਈ ਦੋ ਗੱਲਾਂ ਕਵਾਂਗੇ ਅਤੇ ਆਪਣੇ ਨਾਲ ਉਹ ਵੈਰ ਜਿਹਾ ਪਾ ਲੈਂਦਾ ਏ, ਜਾਂ ਤਾਂ ਆਪਾਂ ਨੂੰ ਕਹੂਗਾ ਅੱਡ ਕਰ ਦਿਉ ਮੈਨੂੰ, ਮੈਨੂੰ ਦੂਜਾ ਆਹ ਦੇ ਦਿਉ, ਮੇਰੀ ਜਾਇਦਾਦ ਬਣਦੀ ਹਿੱਸੇ ਦੀ ਦੇ ਦਿਉ। ਅਤੇ ਫਿਰ ਵੀ ਜਿਹੜੇ ਆਪਾਂ ਰਹਿ ਜਾਂਦੇ, ਇਕੱਲੇ ਹੀ ਰਹਿ ਜਾਂਦੇ ਹਾਂ, ਰੋਟੀਆਂ ਆਪਦੀਆਂ ਇਕੱਲੇ ਪਕਾ ਕੇ ਖਾਂਦੇ ਹਾਂ, ਬੁੜਾ ਬੁੜੀ ਰਹਿ ਗਏ, ਫਿਰ ਰੋਟੀਆਂ ਇਕੱਲੇ ਪਕਾ ਕੇ ਖਾਵਾਂਗੇ। ਨੂੰਹ ਆ ਜੂਗੀ ਅਤੇ ਚਲੋ ਜੀ ਪੁੱਤ ਵੀ ਆਪਦਾ ਅੱਡ, ਜਦੋਂ ਆਪਾਂ ਦੋ ਗੱਲਾਂ ਕਹਿ ਦਾਂਗੇ। ਨਾਲੇ ਆਪਾਂ ਨੂੰ ਵੱਧ ਤੋਂ ਵੱਧ ਟੈਨਸ਼ਨ ਰਹਿੰਦੀ ਆ, ਹਾਏ ਇਹ ਕਿਤੇ ਨਸ਼ੇ ਨਾ ਕਰਨ ਲੱਗ ਜੇ, ਹਾਏ ਇਹਨੂੰ ਵਿਆਹੁਣਾ ਕਿਵੇਂ ਆ, ਅਤੇ ਮਤਲਬ ਕਿੰਨੀਆਂ ਟੈਨਸ਼ਨਾਂ ਰਹਿੰਦੀਆਂ ਏ। ਅਤੇ ਜਿੰਨਾ ਜਦੋਂ ਆਪਣੇ ਧੀਆਂ, ਹੈ ਨਾ, ਆਪਣੇ ਧੀਆਂ ਜੰਮ ਜਾਂਦੀਆਂ, ਆਪਾਂ ਨੂੰ ਠੀਕ ਆ, ਇੰਨੀ ਕੋਈ ਟੈਨਸ਼ਨ ਨਹੀਂ ਗੀ, ਆਪਦੀ ਆਪਾਂ ਧੀ ਨੂੰ ਪੜ੍ਹਾਵਾਂਗੇ, ਹੈ ਨਾ, ਵਧੀਆ, ਚੱਲ ਆਪਾਂ ਨੌਕਰੀ ਨਾ ਮਿਲੀ ਤਾਂ ਵਧੀਆ ਘਰ, ਹੈ ਨਾ, ਆਪਾਂ ਨੂੰ ਮਿਲ ਜੂਗਾ, ਚਲੋ ਆਪਾਂ ਆਪਦੀ ਧੀ ਨੂੰ ਵਿਆਹਾਵਾਂਗੇ। ਅਤੇ ਜਦੋਂ ਆਪਾਂ ਬੁੜਾ ਬੁੜੀ ਹੋ ਗਏ, ਹੈ ਨਾ, ਬੁੱਢੇ ਹੋ ਗਏ ਆਪਾਂ, ਆਪਣੇ ਤੋਂ ਕੰਮ ਨਾ ਹੋਇਆ ਅਤੇ ਆਪਦਾ ਇੱਕ ਜਵਾਈ ਘਰੇ ਰੱਖ ਲਵੇ ਬੰਦਾ ਅਤੇ ਆਪਾਂ ਨੂੰ ਵਧੀਆ ਸਾਂਭਦੇ ਆ, ਨਹੀਂ ਤਾਂ ਉਹਨਾਂ ਕੋਲ ਚੁੱਪਚਾਪ ਜਾ ਵੜੇ। ਬਹੁਤ ਲੋਕ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਮੁੰਡੇ ਨਹੀਂ ਗੇ। ਅਤੇ ਮੇਰੀ ਸਾਰਿਆਂ ਨੂੰ ਇਹ ਰਿਕੁਐਸਟ ਆ, ਮੁੰਡਿਆਂ ਦੇ ਮਗਰ ਭੱਜਣਾ ਛੱਡ ਦਿਓ, ਕੋਈ ਫਾਇਦਾ ਨਹੀਂ। ਜੇ ਰੱਬ ਨੇ, ਹਾਂ ਠੀਕ ਆ, ਜੇ ਰੱਬ ਨੇ ਆਪਾਂ ਨੂੰ ਦੇ ਤਾ, ਚਲੋ ਹੈ ਨਾ, ਹੋਣਾ ਚਾਹੀਦਾ, ਚਲੋ ਜੇ ਰੱਬ ਨੇ ਦੇ ਤਾ ਠੀਕ ਆ। ਜਦੋਂ ਰੱਬ ਆਪਾਂ ਨੂੰ ਧੀਆਂ, ਹੈ ਨਾ, ਆਪਣੇ ਹੋ ਗਈਆਂ ਅਤੇ ਆਪਾਂ ਉਹਦੇ ਮਗਰ ਭੱਜਦੇ ਹਾਂ, ਮਗਰ ਭੱਜਦੇ ਹਾਂ ਆਪਾਂ, ਮੁੰਡਾ ਹੋ ਜੇ, ਹੋ ਜੇ, ਹੋ ਜੇ, ਧੱਕੇ ਨਾਲ ਆਪਾਂ ਲੈ ਕੇ ਰਹਿੰਦੇ ਹਾਂ, ਪਰ ਉਹ ਜਿਹੜੀ ਧੱਕੇ ਨਾਲ ਚੀਜ਼ ਲਈ ਹੁੰਦੀ ਆ ਨਾ, ਉਹ ਸੁੱਖ ਨਹੀਂ ਦਿੰਦੀ, ਉਹ ਦੁੱਖ ਹੀ ਦਿੰਦੀ ਆ। ਸਾਡੇ ਇੱਥੇ ਖੁਦ ਦਾ ਐਕਸਪੀਰੀਅੰਸ ਹੈ, ਕਿਸੇ ਨੇ ਸੱਤਾਂ ਕੁੜੀਆਂ ਅੱਠਾਂ ਬਾਅਦ ਮੁੰਡਾ ਹੋਇਆ ਅਤੇ ਉਹ ਮੁੰਡਾ ਮਤਲਬ ਇੰਨੇ ਕੁ ਨਸ਼ੇ ਕਰਦਾ, ਇੰਨੇ ਕੁ ਨਸ਼ੇ ਕਰਦਾ ਨਾ ਉਹ ਮੁੰਡਾ, ਮਤਲਬ ਸੈਂਟਰ ਵਗੈਰਾ 'ਚ ਰੱਖਿਆ ਹੋਇਆ। ਅਤੇ ਕੀ ਫਾਇਦਾ ਇਹੋ ਜਿਹੇ ਮੁੰਡੇ ਦਾ? ਕੁੜੀਆਂ ਆਪਦੀਆਂ ਪੜ੍ਹਾਓ ਲਿਖਾਓ, ਉਹਨਾਂ ਨੂੰ ਕਾਬਲ ਬਣਾਓ ਬਸ। ਮੇਰੀ ਤਾਂ ਇਹੀ ਸਾਰਿਆਂ ਨੂੰ ਰਿਕਵੈਸਟ ਆ ਕਿ ਇਹ ਛੱਡ ਦਿਓ ਵੀ ਮੁੰਡੇ ਨਹੀਂ ਹੋਏਗੇ, ਮੁੰਡੇ ਨਹੀਂ ਹੋਏ, ਕੀ ਲੈਣਾ ਮੁੰਡਿਆਂ ਤੋਂ? ਆਪਦਾ ਵਧੀਆ ਟੌਰ ਨਾਲ ਰਹੋ, ਨਾ ਕੋਈ ਟੈਨਸ਼ਨ। ਹੁਣ ਅਸੀਂ ਆਪਦਾ ਕੰਮ ਕਰਦੇ ਹਾਂ, ਆਪਦਾ ਜਿੰਨਾ ਹੁੰਦਾ ਏ, ਸਾਨੂੰ ਕੋਈ ਟੈਨਸ਼ਨ ਨਹੀਂ, ਅਸੀਂ ਨੂੰਹ ਨੂੰ ਇੰਨਾ ਸੋਨਾ ਪਾਉਣਾ, ਅਸੀਂ ਕਿਵੇਂ ਕੁੜੀ ਲਿਆਉਣੀ ਹੈ ਕਿਸੇ ਦੀ ਝੂਠ ਤੂਫਾਨ ਬੋਲ ਕੇ, ਅਤੇ ਜਾਂ ਸਾਡਾ ਮੁੰਡਾ ਨਸ਼ੇ ਕਰਦਾ, ਕੋਈ ਟੈਨਸ਼ਨ ਨਹੀਂ। ਧੀਆਂ ਦਿੱਤੀਆਂ ਰੱਬ ਨੇ, ਖੁਸ਼ ਹਾਂ ਵਧੀਆ। ਨਾਲੇ ਧੀਆਂ ਜਿੱਦਣ ਦੀਆਂ ਹੋਈਆਂ ਨਾ ਸਾਡੀਆਂ, ਸਾਡੇ ਦਿਨ ਉੱਦਣ ਦੇ ਬਹੁਤ ਬਦਲ ਗਏ ਆ। ਮੇਰੀ ਜਿਹੜੀ ਸਭ ਤੋਂ ਛੋਟੀ ਧੀ ਹੋਈ ਆ ਹੁਣ ਦਲਜੀਤ ਕੌਰ, ਉਹਦੇ ਨਾਲ ਸਾਡੇ ਦਿਨ ਹੀ ਬਦਲ ਗਏ ਆ। ਤੀਜੀ ਧੀ ਮੇਰੇ ਜਿੱਦਾਂ ਦੀ ਰੱਬ ਨੇ ਮੈਨੂੰ ਦਿੱਤੀ ਆ। ਸਾਨੂੰ ਪਹਿਲਾਂ ਹੀ ਪਤਾ ਸੀਗਾ ਸਾਡੇ ਧੀ ਹੋਣ ਵਾਲੀ ਆ। ਬਹੁਤ ਅਸੀਂ ਪਿਆਰ ਸਤਿਕਾਰ ਨਾਲ ਬਹੁਤ ਉਹਨੂੰ ਲਾਡ ਲਡਾਉਂਦੇ ਹਾਂ ਵੀ ਰੱਬਾ ਸਾਨੂੰ ਇੰਨਾ ਤੂੰ ਦਾਤ ਬਖਸ਼ੀ ਆ, ਧੀ ਦੀ ਸਾਨੂੰ ਦਾਤ ਬਖਸ਼ੀ ਹੈ ਤੂੰ। ਧੀਆਂ ਦੇ ਪਿਓ ਜਿਹੜੇ ਹੁੰਦੇ ਆ ਨਾ, ਰਾਜੇ ਹੁੰਦੇ ਆ ਰਾਜੇ ਉਹ। ਅਤੇ ਰੱਬ ਵੀ ਉੱਥੇ ਧੀਆਂ ਦਿੰਦਾ ਜਿਹੜਾ ਘਰ ਉਹਨਾਂ ਦੇ ਯੋਗ ਹੋਵੇ, ਇੱਜ਼ਤ ਵਾਲਾ ਹੋਵੇ, ਉਹਨਾਂ ਨੂੰ ਧੀਆਂ ਪਾਲਣ ਦੀ ਰੱਬ ਔਕਾਤ ਦਿੰਦਾ ਏ। ਐਵੇਂ ਲੰਡਾ ਖੈੜਾ ਨਹੀਂ ਕੋਈ ਧੀ ਪਾਲ ਸਕਦਾ, ਧੀ ਪਾਲਣੀ ਬਹੁਤ ਔਖੀ ਹੈ, ਇਹ ਰੱਬ ਦੀ ਰਜ਼ਾ ਬਿਨਾਂ ਨਹੀਂ ਪਲਦੀ। ਸੋ thank you guys, ਜੇ ਮੇਰੀ ਗੱਲ ਤੁਹਾਨੂੰ ਜਚੀ ਹੋਈ ਤਾਂ ਲਾਈਕ ਜ਼ਰੂਰ ਕਰ ਦਿਓ। Thank you so much guys.